ਜਿਸ ਵੇਲੇ ਅਕਬਰ ਬਾਦਸ਼ਾਹ ਆਪ ਜੀ ਦੇ ਦਰਸ਼ਨ ਕਰਨ ਸ਼੍ਰੀ ਗੋਇੰਦਵਾਲ ਸਾਹਿਬ ਆਇਆ, ਆ ਕੇ ਅਕਬਰ ਬਾਦਸ਼ਾਹ ਨੇ ਗੁਰੂ ਜੀ ਦੇ ਦਰਸ਼ਨ ਕੀਤੇ, ਗੁਰੂ ਜੀ ਦੇ ਵਿਚਾਰਾਂ ਤੋਂ ਬੜਾ ਪ੍ਰਭਾਵਿਤ ਹੋਇਆ। ਪ੍ਰਭਾਵਿਤ ਹੋ ਕੇ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ, ਜੀ ਦੁਨੀਆ ਦੇ ਲੋਕ ਬੜੇ ਭੁੱਲੇ ਭਟਕੇ ਵਹਿਮਾਂ ਭਰਮਾਂ ਵਿੱਚ ਪਏ ਹਨ, ਆਪ ਜੀ ਦੀ ਮਹਿਮਾ ਤੋਂ ਅਣਜਾਣ ਹਨ ਔਰ ਆਪ ਜੀ ਦੀਆਂ ਸ਼ਿਕਾਇਤਾਂ ਸਾਡੇ ਕੋਲ ਲੈ ਕੇ ਆਉਂਦੇ ਆ। ਬੜੀਆਂ ਸ਼ਿਕਾਇਤਾਂ ਗੁਰੂ ਘਰ ਦੀਆਂ ਗੁਰੂ ਜੀ ਦੀਆਂ ਵੀ ਪਹੁੰਚਦੀਆਂ ਰਹਿੰਦੀਆਂ ਸੀ। ਕਈ ਵਾਰੀ ਕੋਈ ਬੰਦਾ ਕਹਿੰਦਾ ਨਾ ਸ਼ਿਕਾਇਤ ਕਰਤੀ ਮੇਰੀ, ਇਹਨਾਂ ਨੇ ਨਹੀਂ ਟਿਕਣਾ ਹੁੰਦਾ ਸ਼ਿਕਾਇਤਾਂ ਸ਼ਿਕੂਤਾਂ ਵਾਲਿਆਂ ਨੇ। ਇਹ ਗੁਰੂ ਸਾਹਿਬਾਨ ਦੀ ਰਾਜੇ ਕੋਲ ਕਰ ਦਿੰਦੇ ਰਹੇ। ਅਕਬਰ ਨੇ ਆਖਿਆ, ਜੀ ਆਪ ਇਉਂ ਕਿਰਪਾ ਕਰੋ ਵੀ ਲੋਕਾਂ ਦਾ ਭਲਾ ਵਿਚਰ ਵਿਚਰ ਕੇ ਵੀ ਕਰੋ, ਮੇਰੀ ਬੇਨਤੀ ਮੰਨੋ। ਗੁਰੂ ਜੀ ਆਖਣ ਲੱਗੇ, ਜੇ ਤੂੰ ਭਲਾ ਕਰਦਾ ਲੋਕਾਂ ਦਾ, ਤੇਰੇ ਅੰਦਰ ਇੰਨਾ ਧਰਮ ਹੈ, ਤੂੰ ਧਾਰਮਿਕ ਕਹਾਉਣਾ ਹੈ, ਤੂੰ ਮੁਸਲਮਾਨਾਂ ਦੇ ਤੀਰਥ ਸਥਾਨਾਂ 'ਤੇ ਕੋਈ ਟੈਕਸ ਨਹੀਂ, ਹਿੰਦੂ ਲੋਕਾਂ ਦੇ ਤੀਰਥ ਸਥਾਨਾਂ 'ਤੇ ਟੈਕਸ ਲਾ ਰੱਖਿਆ ਤੂੰ। ਕੋਈ ਹਿੰਦੂ ਕਿਸੇ ਤੀਰਥ ਯਾਤਰਾ 'ਤੇ ਜਾਵੇ, ਇਸ਼ਨਾਨ ਕਰਨ ਲਈ ਟੈਕਸ ਦੇਣਾ ਪੈਂਦਾ। ਫਿਰ ਉਹਨੇ ਆਖਿਆ, ਜੀ ਅੱਜ ਤੋਂ ਮੈਂ ਤੁਹਾਡਾ ਟੈਕਸ ਬੰਦ ਕਰਦਾ, ਜਿਹੜਾ ਵੀ ਬੰਦਾ ਤੁਹਾਡੇ ਨਾਲ ਚੱਲ ਜੂਗਾ, ਕਿਉਂਕਿ ਟੈਕਸ ਉਹਨਾਂ ਬੰਦਿਆਂ 'ਤੇ ਹੈ ਜਿਹੜੇ ਝੂਠੇ ਹੀ ਤੁਰੇ ਫਿਰਦੇ ਆ। ਸੱਚੇ ਸਤਿਗੁਰੂ 'ਤੇ ਕੋਈ ਟੈਕਸ ਨਹੀਂ, ਤੁਸੀਂ ਸੱਚ ਦਾ ਪ੍ਰਚਾਰ ਕਰਦੇ ਹੋ, ਆਪ ਜਿੱਧਰ ਮਰਜ਼ੀ ਜਾਓ। ਗੁਰੂ ਨਾਨਕ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਤੋਂ ਭਰੋਸਾ ਹੈ ਗੁਰੂ ਅਮਰਦਾਸ ਸੱਚੇ ਪਾਤਸ਼ਾਹ। ਫਿਰ ਜਦੋਂ ਤੀਰਥ ਉਦਮ ਸਤਿਗੁਰ ਕੀਆ, ਸਭ ਲੋਕ ਉਧਰਨ ਅਰਥਾ, ਸਾਰੇ ਲੋਕਾਂ ਦੇ ਉਧਾਰ ਲਈ ਸਤਿਗੁਰੂ ਜੀ ਨੇ ਫਿਰ ਤੀਰਥਾਂ ਦੇ ਉੱਤੇ ਜਾ ਜਾ ਲੋਕਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੱਤਾ ਵੀ ਦੁਨੀਆ ਦੇ ਲੋਕੋ ਸੱਚੇ ਧਰਮ ਨਾਲ ਜੁੜੋ। ਆਪ ਜੀ ਜਦੋਂ ਗੋਇੰਦਵਾਲ ਸਾਹਿਬ ਤੋਂ ਚੱਲੇ, ਕੁਰੂਕਸ਼ੇਤਰ ਤੋਂ ਹੁੰਦੇ ਹੋਏ ਹਰਿਦੁਆਰ ਪਹੁੰਚੇ। ਹਰਿਦੁਆਰ ਤੋਂ ਅੱਗੇ 2 ਕਿਲੋਮੀਟਰ 'ਤੇ ਕਨਖਲ ਅਸਥਾਨ ਹੈ। ਉੱਥੇ ਗੰਗਾ ਦੇ ਕੰਢੇ ਦੇ ਉੱਤੇ ਬੜੇ ਖਟ ਦਰਸ਼ਨੀਏ ਲੋਕ, ਕੋਈ ਨਿਆਂ ਨੂੰ ਮੰਨਣ ਵਾਲਾ, ਕੋਈ ਸ਼ਾਂਖ ਨੂੰ ਮੰਨਣ ਵਾਲਾ, ਕੋਈ ਵੇਦਾਂਤ ਨੂੰ ਮੰਨਣ ਵਾਲਾ, ਕੋਈ ਵੈਸ਼ੇਸ਼ਿਕ ਦਾ ਉਪਾਸਕ ਹੈ, ਕੋਈ ਯੋਗ ਵਸ਼ਿਸ਼ਟ ਪਤੰਜਲੀ ਦੇ ਮੰਨਣ ਵਾਲਾ ਹੈ। ਤਾਂ ਇਸ ਤਰੀਕੇ ਸਾਰੇ ਵੱਖੋ ਵੱਖਰੇ ਬੰਦੇ ਮਤ ਮਤਾਂਤਰਾਂ ਨੂੰ ਮੰਨਣ ਵਾਲੇ ਉੱਥੇ ਬੈਠੇ ਗੁਰੂ ਜੀ ਦੇ ਦਰਸ਼ਨਾਂ ਲਈ ਪਹੁੰਚੇ ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੂੰ ਬੇਨਤੀ ਕਰਨ ਲੱਗੇ ਸਾਰੇ ਹੀ, ਹੇ ਮਹਾਰਾਜ, ਕੋਈ ਕਹੇ ਜੀ ਮੈਂ ਸ਼ਾਸਤਰ ਪੜ੍ਹਿਆ, ਕੋਈ ਕਹੇ ਮੈਂ ਵੇਦ ਪੜ੍ਹਿਆ, ਕੋਈ ਆਖੇ ਜੀ ਮੈਂ ਸਿਮਰਤੀਆਂ ਦਾ ਅਧਿਐਨ ਕੀਤਾ ਹੈ।
ਸਤਿਗੁਰੂ ਜੀ, ਕੋਈ ਆਖਣ ਲੱਗਾ, ਮਹਾਰਾਜ, ਮੈਂ ਗੰਗਾ ਦੇ ਉੱਤੇ ਹੀ ਸਾਰੀ ਜ਼ਿੰਦਗੀ ਬਤੀਤ ਕਰ ਦਿੱਤੀ, ਇੱਥੇ ਹੀ ਗੰਗਾ ਦੇ ਕੰਢੇ ਹੀ ਸਾਰਾ ਜੀਵਨ ਬਤੀਤ ਕਰਤਾ, ਦਿਨ ਵਿੱਚ ਦੋ ਦੋ ਪੰਜ ਪੰਜ ਵਾਰੀ ਮੈਂ ਗੰਗਾ ਵਿੱਚ ਡੁਬਕੀ ਲਾਉਂਦਾ ਹਾਂ, ਪਰ ਫਿਰ ਵੀ ਸਾਨੂੰ ਸ਼ਾਂਤੀ ਨਹੀਂ ਆਈ, ਮਨ ਨਹੀਂ ਸਾਡਾ ਟਿਕਣ ਲੱਗਾ। ਤਾਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਗੁਰਦੇਵ ਜੀ ਨੇ ਇਹ ਸ਼ਬਦ ਉੱਥੇ ਕਨਖਲ ਹਰਿਦੁਆਰ ਦੇ ਨੇੜੇ, ਉੱਥੇ ਸਾਰੇ ਮਤ ਮਤਾਂਤਰਾਂ ਦੇ ਸੰਤ ਜਨ ਬੈਠੇ, ਉਹਨਾਂ ਸਾਰਿਆਂ ਦੇ ਸਾਹਮਣੇ ਪਵਿੱਤਰ ਗੁਰਬਾਣੀ ਦਾ ਇਹ ਸ਼ਬਦ ਉਚਾਰਨ ਕੀਤਾ ਹੈ, ਜਿਸ ਦੀ ਅੱਜ ਵਿਚਾਰ ਆਏਗੀ। ਆਸਾ ਮਹੱਲਾ ਤੀਜਾ, ਆਸਾ ਰਾਗ, ਤੀਜੇ ਪਾਤਸ਼ਾਹ ਗੁਰਦੇਵ ਸ੍ਰੀ ਗੁਰੂ ਅਮਰਦਾਸ ਜੀ, ਅਸ਼ਟਪਦੀਆਂ 8-8 ਪਦਿਆਂ ਵਾਲੇ ਇਹ ਸ਼ਬਦ ਹੋਣਗੇ। ਘਰ ਦੂਜਾ, ਦੂਜੇ ਘਰ ਸੁਰਤਾਲ ਦੇ ਅੰਦਰ ਰਾਗੀ ਸਿੰਘ ਜਦੋਂ ਸ਼ਬਦ ਗਾਉਣ, ਉਹਨਾਂ ਨੂੰ ਹੁਕਮ ਹੈ ਵੀ ਦੂਜੇ ਘਰ ਵਿੱਚ ਗਾਉਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਮੰਗਲ ਹੈ। ਪਰਮੇਸ਼ਰ ਇੱਕ ਹੈ, ਓੰਕਾਰ ਸਰਵ ਵਿਆਪਕ ਹੈ, ਜੋ ਅਦੁੱਤੀ ਹੈ, ਇੱਕ ਹੈ, ਉਹਦੇ ਵਰਗਾ ਦੂਜਾ ਨਹੀਂ, ਜੋ ਸਰਵ ਵਿਆਪਕ ਹੈ। ਸਤਿਗੁਰ ਪ੍ਰਸਾਦ, ਜਿਸ ਦੀ ਪ੍ਰਾਪਤੀ ਸਤਿਗੁਰੂ ਦੀ ਪ੍ਰਸਾਦ ਕਹੀਏ ਕਿਰਪਾ ਨਾਲ ਹੁੰਦੀ ਹੈ। ਜਿਸ ਪਰਮਾਤਮਾ ਨੂੰ ਸਤਚਿਤ ਆਨੰਦ ਕਿਹਾ ਜਾਂਦਾ ਹੈ, ਉਸ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਨਾਲ ਹੁੰਦੀ ਹੈ। ਅੱਗੇ ਫਿਰ ਗੁਰੂ ਅਮਰਦਾਸ ਜੀ ਨੇ ਸ਼ਬਦ ਉਚਾਰਦਿਆਂ ਉਹਨਾਂ ਨੂੰ ਸਮਝਾਇਆ, ਸਾਸਤ ਵੇਦ ਸਿਮਰਤ ਸਰ ਤੇਰਾ। ਜਦੋਂ ਕਿਸੇ ਆਖਿਆ ਨਾ ਜੀ ਮੈਂ ਸ਼ਾਸਤਰ ਪੜ੍ਹਿਆ, 6 ਸ਼ਾਸਤਰ, ਕੋਈ ਆਖੇ ਮੈਂ ਚਾਰੇ ਵੇਦਾਂ ਦਾ ਅਧਿਐਨ ਕੀਤਾ ਹੈ, ਕੋਈ ਆਖੇ ਜੀ ਮੈਂ 27 ਸਿਮਰਤੀਆਂ ਪੜ੍ਹੀਆਂ। ਸਤਿਗੁਰੂ ਜੀ ਕਹਿੰਦੇ ਬਹੁਤ ਚੰਗਾ ਕੀਤਾ। ਵਿੱਦਿਆ ਪੜ੍ਹਨੀ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਵਿੱਦਿਆ ਮਨ ਰੋਕ ਕੇ ਪੜ੍ਹਨੀ ਪੈਂਦੀ। ਕੋਈ ਵੀ ਵਿੱਦਿਆ ਲੈਣੀ ਹੋਵੇ ਉਹਦੇ ਲਈ ਮਨ ਰੋਕਣਾ ਪੈਂਦਾ। ਸਭ ਤੋਂ ਵੱਡੀ ਗੱਲ ਸਬਰ ਹੋਣਾ ਚਾਹੀਦਾ ਬੰਦੇ। ਕੋਈ ਵੀ ਵਿੱਦਿਆ ਜਦੋਂ ਬੰਦਾ ਪੜ੍ਹਨ ਲੱਗਦਾ ਉਦੋਂ ਉਹਦੇ ਅੰਦਰ ਐਂ ਬਹੁਤ ਮਨ ਵਿੱਚ ਬਰੋਲੇ ਉੱਠਦੇ ਆ ਵੀ ਮੈਂ ਛੇਤੀ ਉਹ ਪੜ੍ਹ ਲਵਾਂ। ਚਾਣਕਿਆ ਨੇ ਲਿਖਿਆ ਕੁਛ ਚੀਜ਼ਾਂ ਮਿਹਨਤ ਮੰਗਦੀਆਂ ਨੇ। ਕਿਹੜੀ? ਇੱਕ ਵਿੱਦਿਆ ਪੜ੍ਹਨੀ ਔਰ ਦੂਜੀ ਪਹਾੜ 'ਤੇ ਚੜ੍ਹਨਾ। ਜਦੋਂ ਚੜ੍ਹਨ ਲੱਗਦੇ ਹਾਂ ਪੱਟ ਫੁੱਲ ਜਾਂਦੇ, ਮਸਲ ਦਰਦ ਕਰਦੇ, ਨਸਾਂ ਫੁੱਲਦੀਆਂ। ਗੱਲਾਂ ਮਾਰਨ ਵਾਲੇ ਤਾਂ ਕਹੇ ਮੈਂ ਹੁਣੇ ਚੜ੍ਹ ਜੂ, ਹੁਣੇ ਚੜ੍ਹ ਜੂ, ਜਦੋਂ ਚੜ੍ਹਨ ਲੱਗਦਾ ਉਦੋਂ ਔਖਾ ਹੁੰਦਾ। ਪਰ ਇੱਕ ਇੱਕ ਕਦਮ ਜਿਉਂ-ਜਿਉਂ ਅੱਗੇ ਪੁੱਟੋਗੇ ਤਿਉਂ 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 ਅੱਗੇ ਵੱਧਦੇ ਜਾਓਗੇ ਅਤੇ ਅਗਰ ਸਬਰ ਰੱਖੋਗੇ, ਦ੍ਰਿੜਤਾ ਰੱਖੋਗੇ ਤਾਂ ਫਿਰ ਚੋਟੀ 'ਤੇ ਪਹੁੰਚ ਸਕੋਗੇ। ਇਉਂ ਹੀ ਵਿੱਦਿਆ, ਬੰਦਾ ਦੇਖ ਕੇ ਗ੍ਰੰਥ ਦਿਲ ਤਾਂ ਹਰੇਕ ਦਾ ਹੀ ਕਰਦਾ ਮੇਰੇ ਕੋਲ ਆਹ ਗ੍ਰੰਥ ਹੋਵੇ ਮੈਂ ਵੀ ਪੜ੍ਹ ਲਵਾਂ।
ਇਉਂ ਹੁੰਦਾ, ਪਰ ਜਦੋਂ ਪੜ੍ਹਨਾ ਚਾਹੁੰਦਾ ਬੰਦਾ ਫਿਰ ਔਖਾ ਬਹੁਤ ਹੈ। ਆ ਮੇਰੇ ਕੋਲ ਥੋੜ੍ਹੇ ਦਿਨ ਪਹਿਲਾਂ ਇੱਕ ਗਿਆਨੀ 2 ਦਿਨ ਕਥਾ ਕਰੀ ਉਹਨੇ, ਛੋਟੇ ਜਿਹੇ ਨੇ, ਬੜਾ ਫੋਨ ਕਰਿਆ ਕਰੇ, ਯੂਰਪ ਤੋਂ ਆਇਆ ਉਹ, ਬੜਾ ਫੋਨ ਕਰਿਆ ਕਰੇ, ਮੈਂ ਪੜ੍ਹਨਾ ਚਾਹੁੰਦਾ ਜੀ, ਆਹ ਗ੍ਰੰਥ ਪੜ੍ਹਦਾ, ਆਹ ਪੜ੍ਹਨਾ ਚਾਹੁੰਦਾ। ਮੈਂ ਕਿਹਾ ਠੀਕ ਹੈ, ਕੋਈ ਨਹੀਂ, ਆ ਜਾ। ਆਇਆ, 2 ਦਿਨ ਨਹੀਂ ਪੜ੍ਹ ਹੋਇਆ, ਮੇਰਾ ਗ੍ਰੰਥ ਵੀ ਕਮਰੇ 'ਚ ਛੱਡ ਕੇ ਨੱਠ ਗਿਆ। ਇੱਦਾਂ ਵਿੱਦਿਆ ਜਿਹੜੀ ਨਾ ਉਹ ਪੜ੍ਹਨੀ ਪੈਂਦੀ ਜਦੋਂ, ਫਿਰ ਬੰਦੇ ਦੇ ਦਿਮਾਗ 'ਚ ਬੜੇ ਤੂਫਾਨ ਉੱਠਦੇ ਆ। ਫਿਰ ਇਉਂ ਲੱਗਦਾ ਵੀ ਮੈਂ ਛੇਤੀ ਕੋਈ, ਇਹ ਵਿੱਦਿਆ ਇੱਦਾਂ ਦੀ ਚੀਜ਼ ਨਹੀਂ ਹੈਗੀ ਵੀ ਇਹਨੂੰ ਘੋਲ ਕੇ ਪੀ ਲਓ, ਇਹਦਾ ਕੋਈ ਸ਼ਾਰਟਕਟ ਨਹੀਂ ਹੈਗਾ ਵਿੱਦਿਆ ਦਾ। ਅਤੇ ਜਿਹੜੇ ਬੰਦੇ ਵਿੱਦਿਆ ਪੜ੍ਹਦੇ, ਵਿਦਵਾਨ ਲੋਕ, ਕਦੇ ਵੀ ਕਿਸੇ ਵੀ ਪੱਖ ਦੇ ਉਹਨਾਂ ਦਾ ਮਜ਼ਾਕ ਨਾ ਉਡਾਓ ਵੀ ਫਿਰ ਕੀ ਹੈ, ਇੱਥੇ ਕੀ ਕਰਦੇ ਆ। ਜਿਨ੍ਹਾਂ ਨੇ ਕਿਸੇ ਗ੍ਰੰਥ ਨੂੰ ਹੱਥ ਵੀ ਨਹੀਂ ਲਾਇਆ, ਦੇਖਿਆ ਵੀ ਨਹੀਂ, ਮਿੰਟ ਲਾਉਂਦੇ ਅਖੇ ਵਿੱਦਿਆ ਬੁੱਧਿਆ ਤਾਂ ਕੁਛ ਨਹੀਂ ਜੀ ਕੰਮ ਆਉਂਦੀ, ਕੁਛ ਨਹੀਂ ਜੀ। ਇੱਕ ਵਾਹਿਗੁਰੂ ਦੇ ਨਾਮ ਤੋਂ, ਨਾਮ ਸਭ ਤੋਂ ਉੱਤੇ ਆ, ਉਦੋਂ ਦੂਜੇ ਨੰਬਰ 'ਤੇ ਦੁਨੀਆ ਦੇ ਵਿੱਚ ਜੇ ਕੋਈ ਚੀਜ਼ ਹੈ ਤਾਂ ਉਹ ਵਿੱਦਿਆ ਹੈ, ਗਿਆਨ ਹੈ। ਦੁਨੀਆ ਦੇ ਵਿੱਚ ਵਿੱਦਿਆ ਦੇ ਬਰਾਬਰ ਕੁਛ ਨਹੀਂ, ਇੱਕ ਨਾਮ ਤੋਂ ਬਿਨਾਂ। ਸਮਝੋ ਗੱਲ, ਨਾਮ ਵੀ ਹੈ ਨਹੀਂ ਅਤੇ ਵਿੱਦਿਆ ਨੂੰ ਵੀ ਨਿੰਦੀ ਜਾਣਾ। ਉਹ ਸੋਨੇ 'ਤੇ ਸੁਹਾਗਾ ਹੈ, ਕੋਈ ਬੰਦਾ ਵਿੱਦਿਆ ਵੀ ਪੜ੍ਹਦਾ ਹੋਵੇ ਅਤੇ ਉੱਤੋਂ ਨਾਮ ਵੀ ਜਪਦਾ, ਫਿਰ ਤਾਂ ਬਹੁਤ ਵੱਡੀ ਗੱਲ। ਨਹੀਂ, ਦੁਨੀਆ ਦੇ ਵਿੱਚ ਵਿੱਦਿਆ ਦੇ ਬਰਾਬਰ ਦੀ ਕੋਈ ਚੀਜ਼ ਹੈ ਨਹੀਂ, ਐਡੀ ਵੱਡੀ ਚੀਜ਼ ਹੈ। ਗੁਰੂ ਜੀ ਕਹਿਣ ਲੱਗੇ ਵੀ ਤੁਸੀਂ ਸ਼ਾਸਤਰੀ ਹੋ, ਵੇਦ ਪੜ੍ਹਨ ਵਾਲੇ ਵੇਦੀ ਹੋ ਅਤੇ ਸਿਮਰਤੀਆਂ ਪੜ੍ਹਨ ਵਾਲੇ ਵਿਦਵਾਨੋ, ਸੁਣ ਲਓ ਗੱਲ। ਸ਼ਾਸਤ ਵੇਦ ਸਿਮਰਤ ਸਰ ਤੇਰਾ, ਕਹਿੰਦੇ ਸਿਮਰਤੀਆਂ ਵੇਦਾਂ ਸ਼ਾਸਤਰਾਂ ਨੂੰ ਪੜ੍ਹਨ ਵਾਲਿਓ, ਇਹ ਸਮਝ ਲਓ ਕਿ ਹੇ ਵਾਹਿਗੁਰੂ, ਇਹ ਇੱਕ ਤੇਰਾ ਸਮੁੰਦਰ ਹੈ, ਗਿਆਨ, ਤੂੰ ਗਿਆਨ ਦਾ ਸਮੁੰਦਰ ਹੈ। ਇਹਨਾਂ ਗੁਰਮੁਖਾਂ ਨੂੰ ਤੂੰ ਆਪਣੇ ਸਮੁੰਦਰ ਦੇ ਵਿੱਚੋਂ ਬੁੱਕ ਭਰ ਭਰ ਕੇ ਗਿਆਨ ਦਾ ਦਿੱਤਾ। ਸੁਰਸਰੀ ਚਰਨ ਸਮਾਣੀ, ਤੂੰ ਐਸਾ ਸਮੁੰਦਰ ਹੈ, ਤੇਰੇ ਵਿੱਚ ਇਹ ਸਾਰੇ ਵੇਦ ਸ਼ਾਸਤਰ ਸਿਮਰਤੀਆਂ ਪਈਆਂ। ਸੁਰਸਰੀ, ਸੁਰ ਮਾਇਨਾ ਦੇਵਤੇ, ਸਰੀ ਮਾਇਨਾ ਨਦੀ, ਦੇਵਤਿਆਂ ਦੀ ਨਦੀ, ਦੇਵਤਿਆਂ ਦੀ ਨਦੀ ਕਿਹੜੀ? ਗੰਗਾ। ਸੁਰਸਰੀ ਚਰਨ ਸਮਾਣੀ, ਤੇਰੇ ਚਰਨਾਂ ਦੇ ਵਿੱਚ ਸਮਾਈ ਹੋਈ ਹੈ ਇਹ ਗੰਗਾ। ਗੁਰੂ ਜੀ ਉਹਨਾਂ ਨੂੰ ਸਮਝਾ ਰਹੇ ਵੀ ਨਾਮ ਵਾਲੇ ਪਾਸੇ ਲੱਗੋ। ਜਿੰਨੇ ਤੁਸੀਂ ਵੇਦ ਸ਼ਾਸਤਰ ਪੜ੍ਹ ਕੇ ਮਿਹਨਤਾਂ ਕੀਤੀਆਂ ਬਹੁਤ ਚੰਗੀਆਂ, ਇਹ ਉਸ ਵਾਹਿਗੁਰੂ ਦੇ ਵਿਹੜੇ ਵਿੱਚ ਤੋਹਫੇ ਨੇ, ਸੁਗਾਤਾਂ ਸੁੱਟੀਆਂ ਪਈਆਂ। ਕੋਈ ਬਾਹਰੋਂ ਤੋਹਫੇ ਚੁੱਕ ਕੇ ਤੁਰ ਜਾਏ, ਉਸ ਪਰਮੇਸ਼ਰ ਵਾਹਿਗੁਰੂ ਨੂੰ ਦੇਣ ਵਾਲੇ ਨੂੰ ਭੁੱਲ ਜਾਏ, ਫਿਰ ਚੰਗੀ ਗੱਲ। ਕੋਈ ਬੰਦਾ ਸੁਰਸਰੀ 'ਚ ਇਸ਼ਨਾਨ ਕਰੀ ਜਾਏ, ਵਾਰ-ਵਾਰ ਕਰੀ ਜਾਏ, ਉਹਦਾ ਨਾਮ ਨਾ ਜਪੇ, ਇਹ ਤਾਂ ਉਹਦੇ ਚਰਨਾਂ ਨਾਲ ਧੋ ਹੀ, ਉਹਦੇ ਚਰਨਾਂ ਦਾ ਧੋ ਘੋਲ ਹੈ। ਜਦੋਂ ਪੜ੍ਹੋਗੇ ਨਾ, ਨਖ ਪਰਸੇਵ ਜਾਚੈ ਸੁਰਸਰੀ ਰੇ, ਉਹਦੇ ਨਹੁੰਆਂ ਦਾ ਪਸੀਨਾ ਹੈ, ਕਹਿੰਦੇ ਮਹਾਰਾਜ ਨੇ ਬਾਣੀ 'ਚ ਲਿਖਿਆ। ਇਹ ਜਿਹੜੀ ਕਿਵੇਂ ਪੜ੍ਹੋਗੇ ਜਦੋਂ ਸਮਝ ਆਊਗਾ। ਵਿਸ਼ਨੂੰ ਜੀ ਬ੍ਰਹਮ ਲੋਕ ਵਿੱਚ ਗਏ, ਸ਼ਾਸਤਰਾਂ 'ਚ ਲਿਖੀ ਸਾਖੀ ਹੈ, ਬਹੁਤ ਸੰਖੇਪ 'ਚ ਸੁਣਾਉਣਾ ਕਿਉਂਕਿ ਆ ਗਈ ਗੱਲ। ਜਦੋਂ ਬ੍ਰਹਮ